ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਦੁਨੀਆ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਸਭ ਤੋਂ ਵੱਡਾ ਰੁਤਬਾ ਜਿਹੜਾ ਉਹ ਮਾਂ ਦਾ ਹੈ, ਜਿਸ ਨੂੰ ਜਗ ਜਨਨੀ ਵੀ ਕਿਹਾ ਗਿਆ ਹੈ। ਗੁਰਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਵਰਗੀਆਂ ਪੰਕਤੀਆਂ ਉਚਾਰਨ ਕੀਤੀਆਂ ਨੇ। ਸੋ ਜੋ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਉਸ ਨੂੰ ਮੰਦਾ ਨਹੀਂ ਕਿਹਾ ਜਾ ਸਕਦਾ। ਮਾਂ ਦੀ ਬੁੱਕਲ ਵਿੱਚ ਖੇਡ ਕੇ ਮਨੁੱਖ ਫਰਸ਼ ਤੋਂ ਅਰਸ਼ ਤੱਕ ਪਹੁੰਚ ਜਾਂਦਾ ਹੈ। ਮਾਂ ਦਾ ਕਰਜ਼ ਉਤਾਰਿਆ ਨਹੀਂ ਜਾ ਸਕਦਾ, ਪਰ ਜਦੋਂ ਮਾਂ ਇਸ ਦੁਨੀਆ ਤੋਂ ਸਦਾ ਲਈ ਚਲੀ ਜਾਂਦੀ ਹੈ ਤਾਂ ਉਸ ਦੀ ਕੀਮਤ ਦਾ ਪਤਾ ਉਸ ਸਮੇਂ ਲੱਗਦਾ ਹੈ। ਸੋ ਇਸ ਰਚਨਾ ਵਿੱਚ ਵੀ ਧੀ ਆਪਣੀ ਮਾਂ ਦੇ ਚਲੇ ਜਾਣ ਤੋਂ ਬਾਅਦ ਪੇਕੇ ਪਿੰਡ ਮਿਲਣ ਆਉਂਦੀ ਹੈ ਤਾਂ ਉਹ ਭੁੱਬਾਂ ਮਾਰ ਕੇ ਰੋਂਦੀ ਹੈ ਤੇ ਆਪਣੇ ਅੰਦਰ ਦੇ ਦਰਦ ਨੂੰ ਲੁਕੋ ਲੈਂਦੀ ਹੈ ਤੇ ਆਪਣੇ ਆਪ ਵਿੱਚ ਮਾਂ ਨਾਲ ਗੱਲਾਂ ਕਰਦੀ ਹੈ। ਸੋ ਇਸ ਰਚਨਾ ਦੇ ਜ਼ਰੀਏ ਆਪਾਂ ਸਾਰੇ ਸੁਣਦੇ ਹਾਂ। ਜੇ ਚੰਗੀ ਲੱਗੀ ਤਾਂ ਆਪਣੇ ਪੇਜ ਨਾਲ ਜੁੜ ਕੇ ਸ਼ੇਅਰ ਜ਼ਰੂਰ ਕਰਿਓ। ਪੇਕੇ ਜਦ ਵੀ ਫੇਰਾ ਪਾਉਣ ਨੂੰ ਚਿੱਤ ਕਰਦਾ, ਉੱਥੇ ਮਨ ਮੇਰਾ ਨਾ ਖੜਦਾ, ਤੇਰੇ ਤੋਂ ਕੀ ਪਰਦਾ। ਪੇਕੇ ਜਦ ਵੀ ਫੇਰਾ ਪਾਉਣ ਨੂੰ ਚਿੱਤ ਕਰਦਾ, ਉੱਥੇ ਮਨ ਮੇਰਾ ਨਾ ਖੜਦਾ, ਤੇਰੇ ਤੋਂ ਕੀ ਪਰਦਾ। ਅੱਖਾਂ ਭਰ ਕੇ ਯਾਦ ਤਾਂ ਤੈਨੂੰ ਕਰ ਲੈਂਦੀ, ਜਿਗਰਾ ਲੱਭ ਕੇ ਲਿਆਵਾਂ ਕਿੱਥੋਂ ਸਿਕੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਤੂੰ ਤਾਂ ਧੀ ਆਪਣੀ ਨੂੰ ਕੱਲੀ ਛੱਡ ਕੇ ਤੁਰ ਚੱਲੀ, ਮੈਂ ਬੈਠ ਕੀਹਦੇ ਨਾਲ ਖਾਵਾਂ ਮੱਕੀ ਦੀ ਏ ਛੱਲੀ। ਤੂੰ ਤਾਂ ਧੀ ਆਪਣੀ ਨੂੰ ਕੱਲੀ ਛੱਡ ਕੇ ਤੁਰ ਚੱਲੀ, ਮੈਂ ਬੈਠ ਕੀਹਦੇ ਨਾਲ ਖਾਵਾਂ ਮੱਕੀ ਦੀ ਏ ਛੱਲੀ। ਤੇਰੀ ਕੁੱਖ ਤੋਂ ਭਾਗ ਨੇ ਜਾਗੇ, ਹਾਲ ਮੈਂ ਪੜ੍ਹ ਲਿਆ ਅੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ।
ਬੜਾ ਸੀ ਰੁਤਬਾ ਤੇਰਾ, ਗੋਦੀ ਦਾ ਨਿੱਘ ਵੀ ਮਾਣ ਲਿਆ। ਬਹੁਤ ਬਰਕਤਾਂ ਹੋਈਆਂ, ਦਾਤੇ ਨੇ ਤੈਨੂੰ ਪਛਾਣ ਲਿਆ। ਬੜਾ ਸੀ ਰੁਤਬਾ ਤੇਰਾ, ਗੋਦੀ ਦਾ ਨਿੱਘ ਵੀ ਮਾਣ ਲਿਆ। ਬਹੁਤ ਬਰਕਤਾਂ ਹੋਈਆਂ, ਦਾਤੇ ਨੇ ਤੈਨੂੰ ਪਛਾਣ ਲਿਆ। ਚਾਅ ਹੀ ਮਰ ਗਏ ਮੇਰੇ, ਮੈਂ ਰਾਹ ਹੁਣ ਮੱਲਿਆ ਮੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਜੀਵਨ ਮਾਵਾਂ ਪਿਆਰ ਦੀਆਂ ਹੀ ਭੁੱਖੀਆਂ ਨੇ, ਮਾੜਾ ਲਫ਼ਜ਼ ਨਾ ਬੋਲੀਂ, ਜੜ੍ਹਾਂ ਫਿਰ ਸੁੱਕੀਆਂ ਨੇ। ਜੀਵਨ ਮਾਵਾਂ ਪਿਆਰ ਦੀਆਂ ਹੀ ਭੁੱਖੀਆਂ ਨੇ, ਮਾੜਾ ਲਫ਼ਜ਼ ਨਾ ਬੋਲੀਂ, ਜੜ੍ਹਾਂ ਫਿਰ ਸੁੱਕੀਆਂ ਨੇ। ਮਾੜੇ ਰਾਹ ਤੋਂ ਰੋਕਣ ਲੋਕੀ ਭੂੰਦੜ ਦੇ, ਮਾਵਾਂ ਦੁੱਖ ਨਾ ਦੇਖਣ ਆਪਣੇ ਡੰਗਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਬਿਨ ਤੇਰੇ ਘਰ ਸੁੰਨਾ ਦਿਖਦਾ ਨੀ ਮਾਏ, ਕੀਹਨੂੰ ਦੁੱਖ ਸੁਣਾਵਾਂ ਆਪਣੇ ਅੰਦਰ ਦਾ। ਸੋ ਹਾਂਜੀ ਦੋਸਤੋ, ਮਾਂ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੀਆਂ ਮਾਵਾਂ ਦੇ ਕਮਾਊ ਪੁੱਤ ਬਣੀਏ। ਪਤਾ ਨਹੀਂ ਸਾਡੇ ਲਈ ਕੀ ਕੀ ਸੰਘਰਸ਼ ਕੀਤਾ ਹੋਵੇਗਾ। ਆਪਣੀ ਮਾਂ ਦਾ ਸਤਿਕਾਰ ਕਰੀਏ। ਇਹ ਰਚਨਾ ਕਿਵੇਂ ਲੱਗੀ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹੋ ਜਿਹੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਵੀ ਕਰ ਲਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।